ਕਿਸਾਨ ਜਿੱਥੇ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਬੈਠੇ ਹੋਏ ਨੇ ਆਪਣੀ ਮੰਗਾਂ ਨੂੰ ਲੈ ਕੇ, ਐਮਐਸਪੀ ਦੀ ਮੰਗ ਨੂੰ ਲੈ ਕੇ, ਪਰ ਜਦੋਂ ਪ੍ਰਦਰਸ਼ਨ ਕਰ ਰਹੇ ਸੀ ਤਾਂ ਕਈ ਆਗੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਉਹ ਰੇਲਵੇ ਟਰੈਕ ਦੇ ਉੱਤੇ ਬੈਠ ਗਏ। ਢਿੱਲੋਂ ਸਾਹਿਬ ਅਪ੍ਰੈਲ ਦੇ ਵਿੱਚ ਉਹ ਰੇਲਵੇ ਟਰੈਕ ਦੇ ਉੱਤੇ ਬੈਠੇ ਸੀ ਤੇ ਅੱਜ ਉਹਨਾਂ ਵੱਲੋਂ ਉਹ ਟਰੈਕ ਖਾਲੀ ਕਰਨ ਦਾ ਐਲਾਨ ਕਰ ਦਿੱਤਾ ਗਿਆ, ਸ਼ੰਭੂ ਟਰੈਕ ਖਾਲੀ ਕਰਨ ਦਾ ਐਲਾਨ ਕੀਤਾ ਗਿਆ ਜੀ।
ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀ, ਸਰਦਾਰ ਸਰਵਣ ਸਿੰਘ ਪੰਧੇਰ ਤੇ ਉਹਨਾਂ ਦੇ ਸਾਥੀ ਇਹ ਗੱਲ ਦੱਸਣਗੇ ਕਿ ਉਹ ਮੰਗਾਂ ਮੰਨ ਲਈਆਂ ਗਈਆਂ, ਜਿਹਦੇ ਕਰਕੇ ਇਹਨਾਂ ਨੇ ਇਹ ਟਰੈਕ ਘੇਰਿਆ ਸੀ।
ਚੰਡੀਗੜ੍ਹ ਦੀ, ਜਿੱਥੇ ਹਮੇਸ਼ਾ ਪੰਜਾਬ ਦੇ ਜਦੋਂ ਚੋਣਾਂ ਹੁੰਦੀਆਂ ਨੇ ਤੇ ਇੱਕ ਮੁੱਦਾ ਸਭ ਤੋਂ ਵੱਡਾ ਹੁੰਦਾ ਹੈ ਵੀ ਪੰਜਾਬ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ ਹੈ। ਉੱਥੇ ਹੀ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੇ Manish Tiwari ਵੱਲੋਂ ਇੱਕ ਟਵੀਟ ਕਰਕੇ ਬਿਆਨ ਦਿੱਤਾ ਗਿਆ ਕਿ ਅਸੀਂ ਚੰਡੀਗੜ੍ਹ ਨੂੰ ਵੱਖਰਾ ਸ਼ਹਿਰ ਬਣਾਵਾਂਗੇ ਤੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਉਹਨਾਂ ਨੂੰ ਘੇਰਿਆ ਗਿਆ ਜੀ।
ਚੰਡੀਗੜ੍ਹ ਪੰਜਾਬ ਦਾ ਹਿੱਸਾ ਤੇ ਚੰਡੀਗੜ੍ਹ ਪੰਜਾਬ ਦੇ ਪ੍ਰਤੀ ਧੱਕਾ ਹੋਇਆ, ਇਹਨੂੰ ਸਾਂਝਾ ਰੱਖਤਾ। ਤੇ ਉੱਨੀ ਸੌ ਸਤਾਹਠ ਦੇ ਵਿੱਚ, ਛਿਆਹਠ ਦੇ ਵਿੱਚ ਹਿਮਾਚਲ ਵੀ ਤਾਂ ਸਾਡੇ ਨਾਲੋਂ ਵੱਖਰਾ ਹੋਇਆ ਸੀ, ਉਹਨਾਂ ਨੇ ਆਪਣੀ ਰਾਜਧਾਨੀ ਬਣਾ ਲਈ, ਇੱਥੇ ਰੇੜਕਾ ਖਤਮ ਕਰਤਾ। ਇਹ ਸਮੱਸਿਆ ਜਿਉਂ ਦੀ ਤਿਉਂ ਹੈ। ਜੇ ਹਰਿਆਣਾ ਵੱਖਰਾ ਰਾਜ ਬਣਿਆ ਹੈ, ਉਹਨੂੰ ਆਪਣੀ ਰਾਜਧਾਨੀ ਬਣਾਉਣੀ ਚਾਹੀਦੀ ਹੈ।
ਲੁਧਿਆਣਾ ਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰ ਨੇ ਟੀਟੂ ਬਾਣੀਆ, ਹਰ ਵਾਰ ਚੋਣਾਂ ਦੇ ਵਿੱਚ ਖੜੇ ਹੁੰਦੇ ਨੇ ਤੇ ਢਿੱਲੋਂ ਸਾਹਿਬ ਉਹਨਾਂ ਦਾ ਇੱਕ ਮੁੱਦਾ ਰਹਿੰਦਾ ਬੁੱਢੇ ਨਾਲੇ ਨੂੰ ਲੈ ਕੇ। ਅੱਜ ਵੀ ਉਹ ਡੀਸੀ ਦਫ਼ਤਰ ਦੇ ਬਾਹਰ ਪਹੁੰਚ ਗਏ ਤੇ ਬੋਤਲਾਂ ਦੇ ਵਿੱਚ ਬੁੱਢੇ ਨਾਲੇ ਦਾ ਗੰਦਾ ਪਾਣੀ ਭਰਿਆ ਹੋਇਆ ਸੀ ਤੇ ਉਹਦੇ ਨਾਲ ਇਸ਼ਨਾਨ ਕੀਤਾ ਉਹਨਾਂ ਨੇ ਜੀ।
ਜਿੰਨੀਆਂ ਸਿਆਸੀ ਪਾਰਟੀਆਂ ਆਈਆਂ ਹੁਣ ਤੱਕ, ਅਸੀਂ ਕੋਈ ਇਹ ਬੁੱਢਾ ਨਾਲਾ ਹੋਵੇ, ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਾਲੀ ਵੇਈਂ ਨੂੰ ਬਿਲਕੁਲ ਦਰੁਸਤ ਕਰਕੇ ਦਿਖਾਇਆ। ਕਈਆਂ ਨੇ ਦਾਅਵੇ ਕੀਤੇ ਇਸ ਜਿਹੜਾ ਬੁੱਢਾ ਨਾਲਾ ਕਿ ਇਹਦੀ ਸਫਾਈ ਕਰ ਦਿਆਂਗੇ, ਗੰਦ ਕਿਹਨੇ ਪਾਇਆ?
ਯੂਪੀ ਦੇ ਮੁੱਖ ਮੰਤਰੀ ਨੇ Yogi Adityanath, ਜੋ ਕਿ ਸਟਾਰ ਪ੍ਰਚਾਰਕ ਵੱਲੋਂ ਭਾਜਪਾ ਦੇ ਪ੍ਰਚਾਰ ਕਰਨ ਲਗਾਤਾਰ ਰੈਲੀਆਂ ਕਰ ਰਹੇ ਨੇ, ਅੱਜ ਉਹ ਚੰਡੀਗੜ੍ਹ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ। ਕਹਿੰਦੇ ਕਿ ਜੇ ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹ ਅੱਧੀ ਜਾਇਦਾਦ ਮੁਸਲਮਾਨਾਂ ਨੂੰ ਦੇ ਦੇਵੇਗੀ ਜੀ।
ਇਹ ਸਾਰੀ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕੋ ਹੀ ਕੰਮ ਫੜਿਆ ਵਾ। ਜਾਂ ਤਾਂ ਇਹ ਕਹੋ ਕਿ ਮੁਸਲਮਾਨ ਭਰਾ ਨਹੀਂ ਸਾਡੇ ਜਦੋਂ ਇੱਥੇ ਰਹਿੰਦੇ ਨੇ, ਇਸ ਪਾਸੇ ਵੱਲ ਕਿਉਂ ਉਠਾਇਆ ਜਾ ਰਿਹਾ ਹੈ? ਦੇਸ਼ ਨੂੰ ਕਿੱਥੋਂ ਤੱਕ ਪਹੁੰਚਾਉਣਾ ਹੈ, ਸਾਡਾ ਮੁੱਦਾ ਇਹ ਹੋਣਾ ਚਾਹੀਦਾ ਹੈ। ਤੁਸੀਂ ਦਸਾਂ ਸਾਲਾਂ ਦੇ ਵਿੱਚ ਕੋਈ ਵਿਸ਼ਵ ਗੁਰੂ ਬਣਾਤਾ?
Sangrur ਦੇ ਵਿੱਚ ਸ਼੍ਰੋਮਣੀ Akali Dal ਨੂੰ ਇੱਕ ਵੱਡਾ ਝਟਕਾ ਵੱਜਿਆ, ਉਹਨਾਂ ਦੇ ਇੱਕ ਸੀਨੀਅਰ ਲੀਡਰ ਸੀ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਜਿੱਥੇ ਇੰਡੀਆ ਗੱਠਜੋੜ ਦਾ ਹਿੱਸਾ ਬਣਿਆ ਸੀਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੀ ਚੋਣ ਲੜੇ, ਉੱਥੇ ਪੰਜਾਬ ਦੇ ਵਿੱਚ ਵੀ ਹਲਚਲ ਸ਼ੁਰੂ ਹੋਈ ਸੀ ਵੀ ਇਕੱਠੇ ਚੋਣ ਲੜ ਸਕਦੇ ਨੇ, ਪਰ ਉਹਨਾਂ ਵੱਲੋਂ ਚੋਣ ਨਹੀਂ ਲੜੀ ਗਈ। ਹੁਣ ਕਾਂਗਰਸ ਦੇ ਲੀਡਰ ਨੇ ਪਵਨ ਖੇੜਾ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਨੁਕਸਾਨ ਦੇ ਡਰ ਤੋਂ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕੀਤਾ ਜੀ। ਸਰ, ਯੂਨੀਵਰਸਿਟੀ ਦੇ ਜੋ ਸਟੂਡੈਂਟ ਨੇ ਉਹਨਾਂ ਦੀ ਆਪਣੀਆਂ ਆਰਗੇਨਾਈਜ਼ਰਾਂ ਹੁੰਦੀਆਂ ਨੇ ਯੂਨੀਵਰਸਿਟੀ ਕਾਲਜਾਂ ਦੇ ਵਿੱਚ, ਤੇ ਚੋਣਾਂ ਦੇ ਵਿੱਚ ਵੀ ਉਹਨਾਂ ਦੀ ਬੜੀ ਅਹਿਮ ਭੂਮਿਕਾ ਹੁੰਦੀ ਹੈ, ਪਰ ਜਿੱਥੇ ਕਿਤੇ ਨਾ ਕਿਤੇ ਚੋਣਾਂ ਲੈ ਕੇ ਮੁੱਦਾ ਭਖਿਆ ਤੇ ਉਹਨਾਂ ਦੀ ਦੂਰੀ ਕਿਤੇ ਨਾ ਕਿਤੇ ਲੋਕਤੰਤਰ ਲਈ ਚਿੰਤਾ ਪੈਦਾ ਕਰ ਰਹੀ ਹੈ ਜੀ।
ਕਾਲਜਾਂ 'ਚ ਵੀ ਚੋਣਾਂ ਹੁੰਦੀਆਂ ਸੀ, ਜਦੋਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰ ਸਾਲ ਆਉਂਦੀਆਂ। ਹਾਲਾਂਕਿ ਸਾਰੀਆਂ ਹੀ ਪਾਰਟੀਆਂ ਦੀਆਂ ਸਿਆਸੀ ਵਿੰਗ ਹੈ, ਭਾਜਪਾ ਦਾ ਆਪਣਾ, Akali Dal ਦਾ ਐਸ ਓ ਆਈ ਦੇ ਰੂਪ ਦੇ ਵਿੱਚ ਹੈ, ਕਾਂਗਰਸ ਦਾ ਐਨ ਐਸ ਯੂ ਆਈ ਹੈ, ਮੇਰੇ ਖਿਆਲ ਭਾਜਪਾ ਦਾ ਏ ਬੀ ਵੀ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਕਿਸਾਨ ਜਿੱਥੇ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਬੈਠੇ ਹੋਏ ਨੇ ਆਪਣੀ ਮੰਗਾਂ ਨੂੰ ਲੈ ਕੇ, ਐਮਐਸਪੀ ਦੀ ਮੰਗ ਨੂੰ ਲੈ ਕੇ, ਪਰ ਜਦੋਂ ਪ੍ਰਦਰਸ਼ਨ ਕਰ ਰਹੇ ਸੀ ਤਾਂ ਕਈ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਉਹ ਰੇਲਵੇ ਟਰੈਕ ਦੇ ਉੱਤੇ ਬੈਠ ਗਏ। ਢਿੱਲੋਂ ਸਾਹਿਬ, ਅਪ੍ਰੈਲ ਦੇ ਵਿੱਚ ਉਹ ਰੇਲਵੇ ਟਰੈਕ ਦੇ ਉੱਤੇ ਬੈਠੇ ਸੀ ਤੇ ਅੱਜ ਉਹਨਾਂ ਵੱਲੋਂ ਉਹ ਟਰੈਕ ਖਾਲੀ ਕਰਨ ਦਾ ਐਲਾਨ ਕਰ ਦਿੱਤਾ ਗਿਆ, ਸ਼ੰਭੂ ਟਰੈਕ ਖਾਲੀ ਕਰਨ ਦਾ ਐਲਾਨ ਕੀਤਾ ਗਿਆ ਜੀ।
ਦੇਖੋ, ਇਹ ਗੱਲ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀ, ਸਰਦਾਰ ਸਰਵਣ ਸਿੰਘ ਪੰਧੇਰ ਤੇ ਉਹਨਾਂ ਦੇ ਸਾਥੀ ਇਹ ਗੱਲ ਦੱਸਣਗੇ ਕਿ ਉਹ ਮੰਗਾਂ ਮੰਨ ਲਈਆਂ ਗਈਆਂ, ਜਿਹਦੇ ਕਰਕੇ ਇਹਨਾਂ ਨੇ ਇਹ ਟਰੈਕ ਘੇਰਿਆ ਸੀ। ਤੁਸੀਂ ਵਪਾਰੀ ਤੰਗ ਪਰੇਸ਼ਾਨ ਕੀਤੇ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਸਨਅਤਾਂ ਦਾ ਮਾੜਾ ਹਾਲ ਹੈ, ਉਹਨਾਂ ਦਾ ਰਾ ਮਟੀਰੀਅਲ, ਕੱਚਾ ਮਾਲ ਇਹ ਕਿਵੇਂ ਆਏਗਾ? ਇਹਨਾਂ ਨੇ ਕਹਿਤਾ ਕਿ ਅਸੀਂ ਅੱਜ ਤੋਂ ਟਰੈਕ ਖਾਲੀ ਕਰਤਾ ਤੇ ਰੇਲਵੇ ਵਿਭਾਗ ਨੇ ਜਾਰੀ ਵੀ ਕਰਤਾ ਕਿ ਅਸੀਂ ਰੇਲਾਂ ਚਲਾਉਣ ਲੱਗੇ ਹਾਂ ਤੇ ਰੇਲਾਂ ਅੱਜ ਚੱਲ ਜਾਣੀਆਂ ਨੇ। ਪਹਿਲਾਂ ਬਹੁਤ ਸਾਰੀਆਂ ਰੇਲਾਂ ਰੱਦ ਸੀ, ਕਈਆਂ ਦੇ ਰੂਟ ਬਦਲੇ ਗਏ ਸਨ। ਨੁਕਸਾਨ ਕਿਹਦਾ ਹੋਇਆ? ਪੰਜਾਬ ਦਾ। ਹੁਣ ਉਹ ਕਹਿੰਦੇ ਕਿ ਬਾਈ ਤਰੀਕ ਨੂੰ ਅਸੀਂ ਵੱਡਾ ਇਕੱਠ ਕਰਨਾ ਹੈ, ਪਰ ਜਿਹੜਾ ਸੜਕੀ ਰਸਤਾ ਹੈਗਾ ਸ਼ੰਭੂ ਤੋਂ ਅੰਬਾਲੇ ਦਾ, ਉਹ ਬੰਦ ਰਹੇਗਾ।
ਬਾਈ ਤਰੀਕ ਭਾਵ ਪਰਸੋਂ ਨੂੰ ਇਹਨਾਂ ਨੇ ਇੱਥੇ ਇਕੱਠ ਕਰਨਾ ਹੈ ਤੇ ਸੌ ਦਿਨ ਮਨਾਉਣਾ ਹੈ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਲ ਗਿਆਰਾਂ ਵਜੇ ਜਗਰਾਉਂ ਦੇ ਵਿੱਚ ਕਿਸਾਨ ਮਜ਼ਦੂਰ ਮਹਾਪੰਚਾਇਤ ਹੋਣ ਜਾ ਰਹੀ ਹੈ। ਐਸਕੇਐਮ ਦਾ ਕਹਿਣਾ ਹੈ ਉੱਥੇ ਵੱਡੀ ਗਿਣਤੀ ਵਿੱਚ ਲੋਕ ਪਹੁੰਚਣਗੇ। ਉਹਨਾਂ ਨੇ ਪ੍ਰਬੰਧ ਕਾਫੀ ਵੱਡੇ ਕੀਤੇ ਹੈ। ਦੇਖਦੇ ਹਾਂ ਕਿੰਨਾ ਕੁ ਇਹ ਮਹਾਪੰਚਾਇਤ ਦੇ ਵਿੱਚ ਇਕੱਠ ਹੁੰਦਾ। ਫਿਰ ਛੱਬੀ ਤਰੀਕ ਨੂੰ ਬਰਨਾਲੇ ਦੇ ਵਿੱਚ ਉਗਰਾਹਾਂ ਸਾਹਿਬ ਦੇ ਗਰੁੱਪ ਵੱਲੋਂ ਮਹਾਸੰਗਰਾਮ ਰੈਲੀ ਰੱਖੀ ਹੈ। ਸੋ ਅੱਜ ਇੱਕ ਮਹੀਨੇ ਤੋਂ ਵੱਧ ਸਮੇਂ ਤੋਂ ਬਾਅਦ ਪੰਜਾਬ ਦੇ ਵਿੱਚ ਰੇਲ ਆਵਾਜਾਈ, ਉਮੀਦ ਹੈ ਕਿ ਅਗਲੇ ਚੌਵੀ ਘੰਟਿਆਂ ਦੇ ਵਿੱਚ ਇਹ ਬਿਲਕੁਲ ਲਾਈਨ ਤੇ ਆ ਜਾਏਗੀ, ਰੇਲਾਂ ਚੱਲ ਪੈਣਗੀਆਂ ਤੇ ਬਹੁਤ ਸਾਰੀਆਂ ਰੇਲਾਂ ਤਾਂ ਅੱਜ ਹੀ ਇੱਥੋਂ ਕੱਢੀਆਂ ਜਾਣਗੀਆਂ। ਔਰ ਲੋਕਾਂ ਨੂੰ ਵੀ ਅਪੀਲ ਕਰਤੀ ਹੈ ਕਿ ਉਹ ਆਪਦਾ ਸਫ਼ਰ ਨਿਰਧਾਰਤ ਕਰ ਸਕਦੇ ਹੈ, ਕਿਉਂਕਿ ਕੁਝ ਦਿਨ ਪਹਿਲਾਂ ਵਪਾਰੀਆਂ ਨੇ ਵੀ ਕਹਿਤਾ ਸੀ ਕਿ ਤੁਹਾਨੂੰ ਦਸ ਦਿਨ ਦਾ ਟਾਈਮ ਦਿੱਤਾ, ਨਹੀਂ ਤਾਂ ਫਿਰ ਲੋਕਾਂ ਦੇ ਵਿੱਚ ਵੀ ਇਹ ਚਰਚਾ ਹੈ ਕਿ ਉਹ ਮੰਗਾਂ ਕਿਹੜੀਆਂ ਮੰਨ ਲਈਆਂ। ਇਸ ਵੇਲੇ ਚੋਣ ਦਾ ਸਮਾਂ ਹੈ, ਲੋਕਾਂ ਦੇ ਆਮ ਚਰਚਾ ਸੀ ਕਿ ਕਿਸੇ ਦੇ ਕਿਸੇ ਕਹਿਣ ਤੇ ਜਾਂ ਕਥਿਤ ਸ਼ਹਿ ਤੇ ਬੈਠੇ ਨੇ, ਅਦਰਵਾਈਜ਼ ਇਹਦੇ ਪਿੱਛੇ ਕੋਈ ਨਾ ਕੋਈ ਸ਼ਕਤੀ ਕੰਮ ਕਰਦੀ ਹੈ। ਸੋ ਠੀਕ ਹੈ, ਉਹਨਾਂ ਨੇ ਇਹ ਟਰੈਕ ਖਾਲੀ ਕਰਤਾ, ਇਹਦਾ ਸਵਾਗਤ ਕਰਨਾ ਬਣਦਾ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਚੰਡੀਗੜ੍ਹ ਦੀ, ਜਿੱਥੇ ਹਮੇਸ਼ਾ ਪੰਜਾਬ ਦੇ ਜਦੋਂ ਚੋਣਾਂ ਹੁੰਦੀਆਂ ਨੇ ਤੇ ਇੱਕ ਮੁੱਦਾ ਸਭ ਤੋਂ ਵੱਡਾ ਹੁੰਦਾ ਹੈ ਵੀ ਪੰਜਾਬ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ ਹੈ। ਉੱਥੇ ਹੀ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੇ Manish Tiwari ਵੱਲੋਂ ਇੱਕ ਟਵੀਟ ਕਰਕੇ ਬਿਆਨ ਦਿੱਤਾ ਗਿਆ ਕਿ ਅਸੀਂ ਚੰਡੀਗੜ੍ਹ ਨੂੰ ਵੱਖਰਾ ਸ਼ਹਿਰ ਬਣਾਵਾਂਗੇ ਤੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਉਹਨਾਂ ਨੂੰ ਘੇਰਿਆ ਗਿਆ ਜੀ।
ਬਿਕਰਮ ਸਿੰਘ ਮਜੀਠੀਆ ਘੇਰਨ, ਚੰਡੀਗੜ੍ਹ ਪੰਜਾਬ ਦਾ ਹਿੱਸਾ ਤੇ ਚੰਡੀਗੜ੍ਹ ਪੰਜਾਬ ਦੇ ਪ੍ਰਤੀ ਧੱਕਾ ਹੋਇਆ, ਇਹਨੂੰ ਸਾਂਝਾ ਰੱਖਤਾ। ਤੇ ਉੱਨੀ ਸੌ ਸਤਾਹਠ ਦੇ ਵਿੱਚ, ਛਿਆਹਠ ਦੇ ਵਿੱਚ ਹਿਮਾਚਲ ਵੀ ਤਾਂ ਸਾਡੇ ਨਾਲੋਂ ਵੱਖਰਾ ਹੋਇਆ ਸੀ, ਉਹਨਾਂ ਨੇ ਆਪਣੀ ਰਾਜਧਾਨੀ ਬਣਾ ਲਈ, ਇੱਥੇ ਰੇੜਕਾ ਖਤਮ ਕਰਤਾ। ਇਹ ਸਮੱਸਿਆ ਜਿਉਂ ਦੀ ਤਿਉਂ ਹੈ। ਜੇ ਹਰਿਆਣਾ ਵੱਖਰਾ ਰਾਜ ਬਣਿਆ ਹੈ, ਉਹਨੂੰ ਆਪਣੀ ਰਾਜਧਾਨੀ ਬਣਾਉਣੀ ਚਾਹੀਦੀ ਹੈ, ਭਾਵੇਂ ਪੰਚਕੂਲੇ 'ਚ ਬਣਾ ਲੈਣ, ਚੰਡੀਗੜ੍ਹ ਦੀ ਥਾਂ ਤੇ ਨਾਲ ਹੀ ਹੈ ਪੰਜ ਸੱਤ ਕਿਲੋਮੀਟਰ ਤੇ। ਇਹ ਚੀਜ਼ ਕਹਿੰਦੇ ਆ, ਮੈਂ ਸੁਣਿਆ ਤਾਂ ਨਹੀਂ, ਪੜ੍ਹਿਆ ਤਾਂ ਨਹੀਂ, ਕਹਿੰਦੇ ਆ ਕਿ Manish Tiwari ਨੇ ਕਿਹਾ ਕਿ ਚੰਡੀਗੜ੍ਹ ਨੂੰ ਵਿਸ਼ੇਸ਼ ਸ਼ਹਿਰ ਦਾ ਦਰਜਾ ਦੇਵਾਂਗੇ। ਕੀ ਉਹਨਾਂ ਦੀ ਪਾਰਟੀ ਇਸ ਗੱਲ ਨਾਲ ਸਹਿਮਤ ਹੈ?
ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਇਸ ਗੱਲ ਤੇ ਸਹਿਮਤ ਨੇ? ਤੇ ਕੀ ਕੇਂਦਰ ਦੀ ਹਾਈ ਕਮਾਨ ਨੇ ਵੀ ਇਹ ਸਹਿਮਤੀ ਦਿੱਤੀ ਹੈ? ਇਹਦਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ Manish Tiwari ਨੂੰ। ਅੱਗੇ ਫਿਰ Bikram ਸਿੰਘ Majithia Akali Dal ਦੇ ਆਗੂ ਨੇ, ਉਹਨਾਂ ਨੇ ਸਵਾਲ ਚੁੱਕਿਆ ਕਿ ਤਾਂ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਹੈ। ਠੀਕ ਹੈ, ਇਸ ਗੱਲ ਦੇ ਉੱਤੇ ਕਹਿਣਾ ਉਹਨਾਂ ਦਾ ਬਣਦਾ ਹੈ। ਕਰ ਮਜੀਠੀਆ ਸਾਹਿਬ ਵੀ ਕਦੇ ਇਸ ਗੱਲ ਨੂੰ ਸਪਸ਼ਟ ਕਰਨਗੇ? ਉਹਨਾਂ ਦੀ ਪਾਰਟੀ ਛਿਆਨਵੇਂ ਤੋਂ ਲੈ ਕੇ ਵੀਹ ਤੱਕ ਹਿੱਸਾ ਰਹੀ ਹੈ। ਪਹਿਲਾਂ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਇਹ ਹਿੱਸੇਦਾਰ ਸਨ। ਭਾਜਪਾ ਦਾ ਪੰਜਾਬ ਵਿੱਚ ਭਾਜਪਾ ਦਾ ਰਾਜ, ਹਰਿਆਣੇ 'ਚ ਭਾਜਪਾ ਦਾ ਰਾਜ, ਦਿੱਲੀ 'ਚ ਭਾਜਪਾ ਦਾ ਰਾਜ, ਹਿਮਾਚਲ 'ਚ ਭਾਜਪਾ ਦਾ ਰਾਜ। ਇਹ ਪਾਣੀਆਂ ਦਾ ਮਸਲਾ ਤੇ ਚੰਡੀਗੜ੍ਹ ਦਾ ਮਸਲਾ ਸੁਲਝਾਇਆ ਕਿਉਂ ਨਾ? ਜਦੋਂ ਛਿਆਨਵੇਂ ਦੇ ਵਿੱਚ Akali Dal ਤੇਰਾਂ ਚੋਂ ਗਿਆਰਾਂ ਸੀਟਾਂ ਬਹੁਜਨ ਸਮਾਜ ਪਾਰਟੀ ਨਾਲ ਰਲ ਕੇ ਜਿੱਤਿਆ ਤੇ ਬਿਨਾਂ ਸ਼ਰਤ ਹਮਾਇਤ ਦੇਤੀ ਜਾ ਕੇ ਵਾਜਪਾਈ ਨੂੰ, ਮਜੀਠੀਆ ਸਾਹਿਬ ਦੇ ਮਾਸੜ ਜੀ ਭਾਵ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ। ਤੇ ਜੇ ਉਦੋਂ ਕੁਝ ਸ਼ਰਤਾਂ ਰੱਖ ਲੈਂਦੇ ਔਰ ਸਰਕਾਰ ਘੱਟ ਗਿਣਤੀ ਵਿੱਚ ਸੀ ਵਾਜਪਾਈ ਸਾਹਿਬ ਦੀ, ਵਾਜਪਾਈ ਸਾਹਿਬ ਬਾਰੇ ਸੁਣਿਆ ਵੀ ਇਹ ਜਾਂਦਾ ਕਿ ਉਹ ਬੜੇ ਸੋਬਰ ਇਨਸਾਨ ਸਨ। ਦੁਨੀਆ ਮਰਵਾਤੀ ਇਸ ਪਾਰਟੀ ਨੇ, ਪਰ ਮੰਗਾਂ ਨਹੀਂ ਮਨਵਾਈਆਂ ਜਾਂਦੀਆਂ। ਸੋ ਜਿਹੜੀ ਗੱਲ ਜੇ Manish Tiwari ਨੇ ਗੱਲ ਕਹੀ ਹੈ ਤਾਂ ਉਹਦੀ ਪਾਰਟੀ ਦੇ ਆਗੂਆਂ ਨੂੰ, ਖਾਸ ਕਰ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਸਾਹਿਬ ਨੂੰ, ਇਹਨਾਂ ਸਾਰਿਆਂ ਨੂੰ ਇਹਦੇ ਤੇ ਆਪਣੀ ਸਥਿਤੀ ਕਲੀਅਰ ਕਰਨੀ ਚਾਹੀਦੀ ਹੈ।
ਜੀ। ਸੋ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰ ਨੇ ਟੀਟੂ ਬਾਣੀਆ, ਹਰ ਵਾਰ ਚੋਣਾਂ ਦੇ ਵਿੱਚ ਖੜੇ ਹੁੰਦੇ ਨੇ ਤੇ ਢਿੱਲੋਂ ਸਾਹਿਬ ਉਹਨਾਂ ਦਾ ਇੱਕ ਮੁੱਦਾ ਰਹਿੰਦਾ ਬੁੱਢੇ ਨਾਲੇ ਨੂੰ ਲੈ ਕੇ। ਅੱਜ ਵੀ ਉਹ ਡੀਸੀ ਦਫ਼ਤਰ ਦੇ ਬਾਹਰ ਪਹੁੰਚ ਗਏ ਤੇ ਬੋਤਲਾਂ ਦੇ ਵਿੱਚ ਬੁੱਢੇ ਨਾਲੇ ਦਾ ਗੰਦਾ ਪਾਣੀ ਭਰਿਆ ਹੋਇਆ ਸੀ ਤੇ ਉਹਦੇ ਨਾਲ ਇਸ਼ਨਾਨ ਕੀਤਾ ਉਹਨਾਂ ਨੇ ਜੀ।
ਇਹ ਇੱਕ ਸਿੰਬੋਲਿਕ ਗੱਲ ਹੈ, ਦੇਖਣ ਨੂੰ ਬੜੀ ਛੋਟੀ ਜਿਹੀ ਲੱਗਦੀ ਹੈ ਪਰ ਮਾਇਨੇ ਬਹੁਤ ਵੱਡੇ ਨੇ। ਜਿੰਨੀਆਂ ਸਿਆਸੀ ਪਾਰਟੀਆਂ ਆਈਆਂ ਹੁਣ ਤੱਕ, ਅਸੀਂ ਕੋਈ ਇਹ ਬੁੱਢਾ ਨਾਲਾ ਹੋਵੇ, ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਾਲੀ ਵੇਈਂ ਨੂੰ ਬਿਲਕੁਲ ਦਰੁਸਤ ਕਰਕੇ ਦਿਖਾਇਆ। ਕਈਆਂ ਨੇ ਦਾਅਵੇ ਕੀਤੇ ਇਸ ਜਿਹੜਾ ਬੁੱਢਾ ਨਾਲਾ ਕਿ ਇਹਦੀ ਸਫਾਈ ਕਰ ਦਿਆਂਗੇ, ਗੰਦ ਕਿਹਨੇ ਪਾਇਆ? ਅਸੀਂ। ਜਿੰਨੀਆਂ ਜਲ ਨਿਕਾਸੀਆਂ ਨੇ ਪੰਜਾਬ ਦੀਆਂ, ਜਾਂ ਤਾਂ ਉਹ ਰੋਕੀਆਂ ਵੀਆਂ ਨੇ ਜਾਂ ਵੱਡੀਆਂ ਵੱਡੀਆਂ ਫੈਕਟਰੀਆਂ ਵਾਲੇ ਉਹਦੇ ਵਿੱਚ ਪਾਣੀ ਸੁੱਟਦੇ ਆ, ਪਾਣੀ ਵੀ ਅਣਸੋਧਿਆ।
ਤੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਾਂ। ਪੰਜਾਬ ਦੇ ਜਿਹੜੇ ਭਖਦੇ ਮੁੱਦੇ ਆ, ਇਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸੀਵਰੇਜ ਹੋਏ, ਨਦੀਆਂ ਨਾਲੇ ਹੋਏ, ਇਹ ਪਲਾਸਟਿਕ ਨਾਲ ਭਰੇ ਪਏ ਐ। ਹਾਲਾਂਕਿ ਪਲਾਸਟਿਕ ਦੇ ਉੱਤੇ ਪਾਬੰਦੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਪਲਾਸਟਿਕ ਦੇ ਉੱਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇੱਕ ਕਾਨੂੰਨ ਬਣਾਤਾ ਸੀ ਕਿ ਕਿਹੜਾ ਵਰਤਣਾ, ਕਿਹੜਾ ਨਹੀਂ ਵਰਤਣਾ। ਉਦੋਂ ਸ਼ੁਰੂਆਤੀ ਦੌਰ ਦੇ ਵਿੱਚ ਸਖਤੀ ਹੋਈ। ਮੈਂ ਆਪ ਇੱਕ ਵਾਰੀ ਹਿਮਾਚਲ ਦੇ ਸੋਲਨ ਵਿੱਚ ਮੈਨੂੰ ਆਪ ਉਹਨਾਂ ਦੇ ਬੋਲ ਸੁਣਨੇ ਪਏ ਹਿਮਾਚਲ ਦੇ ਭਰਾਵਾਂ ਦੇ। ਉੱਥੇ ਢੇਰ ਲੱਗਿਆ ਪਿਆ ਇੱਕ ਪਾਸੇ ਪਲਾਸਟਿਕ ਦਾ। ਮੈਂ ਕਿਹਾ ਯਾਰ ਤੁਹਾਡੇ ਵੀ ਬੜਾ ਗੰਦ ਪਾਇਆ ਵਾ। ਮੈਨੂੰ ਕਹਿੰਦਾ ਸਰਦਾਰ ਜੀ, ਉਹ ਸਬਜ਼ੀ ਵਾਲਾ ਸੀ, ਆ ਸਾਡੇ ਕੋਲੇ ਕਾਗਜ਼ ਦੇ ਲਿਫਾਫੇ ਨੇ, ਜੇ ਕਿਸੇ ਨੇ ਵੱਡਾ ਲੈ ਕੇ ਜਾਣਾ ਤਾਂ ਉਹ ਥੈਲਾ ਖਰੀਦਦਾ। ਇਹ ਗੰਦ ਸਭ ਤੋਂ ਵੱਧ ਤੁਹਾਡੇ ਪੰਜਾਬੀ ਪਾਉਂਦੇ ਆ ਇੱਥੇ ਆ ਕੇ। ਭਾਵ ਦੂਜੇ ਰਾਜਾਂ ਵਿੱਚ ਵੀ ਸਾਨੂੰ ਨਾਮਣੇ ਦੇ ਟਿੱਕੇ ਮਿਲਦੇ ਐ ਕਿ ਆਓ ਤਗਮੇ ਲੈ ਕੇ ਜਾਓ। ਸੋ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਇਸ ਪਲਾਸਟਿਕ ਦੀ ਵੱਡੇ ਪੱਧਰ ਦੇ ਉੱਤੇ ਵਰਤੋਂ ਹੋ ਰਹੀ ਹੈ, ਗੰਦ ਪਾਇਆ ਜਾ ਰਿਹਾ ਹੈ ਤੇ ਉਹਨੇ ਬੁੱਢੇ ਨਾਲੇ ਦੇ ਰਸਾਇਣ ਭਰੇ ਪਾਣੀ ਦੇ ਮਾਮਲੇ 'ਚ ਉਠਾਇਆ ਹੈ। ਤੇ ਜਿੰਨੀਆਂ ਸਿਆਸੀ ਪਾਰਟੀਆਂ ਇਸ ਵੇਲੇ ਚੋਣ ਲੜ ਰਹੀਆਂ ਨੇ, ਇਹ ਆਪੋ ਆਪਣੇ ਕਾਰਜਕਾਲ ਦਾ ਦੱਸਣ ਇਹਨਾਂ ਨੇ ਇਸ ਕਦਮ ਦੇ ਵਿੱਚ ਕੁਝ ਕੀਤਾ ਜਾਂ ਨਹੀਂ ਕੀਤਾ। ਲੁਧਿਆਣੇ ਦੇ ਵਿੱਚ ਵੀ ਬਹੁਤ ਸਾਰਾ ਅਣਸੋਧਿਆ ਪਾਣੀ ਧਰਤੀ 'ਚ ਵੀ ਸੁੱਟਿਆ ਜਾ ਰਿਹਾ ਹੈ। ਭਾਵ ਜਿਹੜੇ ਟਾਹਣੇ ਤੇ ਬੈਠੇ ਆ ਉਹਨੂੰ ਅਸੀਂ ਵੱਢਣ ਵਿੱਚ ਫਖਰ ਮਹਿਸੂਸ ਕਰ ਰਹੇ ਹਾਂ।
ਜੀ। ਸੋ ਦੂਜੇ ਪਾਸੇ ਯੂਪੀ ਦੇ ਮੁੱਖ ਮੰਤਰੀ ਨੇ Yogi Adityanath, ਜੋ ਕਿ ਸਟਾਰ ਪ੍ਰਚਾਰਕ ਵੱਲੋਂ ਭਾਜਪਾ ਦੇ ਪ੍ਰਚਾਰ ਕਰਨ ਲਗਾਤਾਰ ਰੈਲੀਆਂ ਕਰ ਰਹੇ ਨੇ, ਅੱਜ ਉਹ ਚੰਡੀਗੜ੍ਹ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ। ਕਹਿੰਦੇ ਕਿ ਜੇ ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹ ਅੱਧੀ ਜਾਇਦਾਦ ਮੁਸਲਮਾਨਾਂ ਨੂੰ ਦੇ ਦੇਵੇਗੀ ਜੀ।
ਇਹ ਸਾਰੀ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕੋ ਹੀ ਕੰਮ ਫੜਿਆ ਵਾ। ਜਾਂ ਤਾਂ ਇਹ ਕਹੋ ਕਿ ਮੁਸਲਮਾਨ ਭਰਾ ਨਹੀਂ ਸਾਡੇ ਜਦੋਂ ਇੱਥੇ ਰਹਿੰਦੇ ਨੇ, ਇਸ ਪਾਸੇ ਵੱਲ ਕਿਉਂ ਉਠਾਇਆ ਜਾ ਰਿਹਾ ਹੈ? ਦੇਸ਼ ਨੂੰ ਕਿੱਥੋਂ ਤੱਕ ਪਹੁੰਚਾਉਣਾ ਹੈ, ਸਾਡਾ ਮੁੱਦਾ ਇਹ ਹੋਣਾ ਚਾਹੀਦਾ ਹੈ। ਤੁਸੀਂ ਦਸਾਂ ਸਾਲਾਂ ਦੇ ਵਿੱਚ ਕੋਈ ਵਿਸ਼ਵ ਗੁਰੂ ਬਣਾਤਾ?
ਸਾਰੇ ਪਾਸੇ ਸਵਾਲ ਨੇ। ਤੇ ਜਦੋਂ ਵਿਸ਼ਵ ਗੁਰੂ ਹੀ ਨਹੀਂ ਤੁਸੀਂ ਬਣਾ ਸਕੇ, ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਆਊ, ਇਹਦਾ ਜਵਾਬ ਦਿਓ। ਕਿੰਨਾ ਕੁਝ ਕੀਤਾ। ਤੇ ਮੋਦੀ ਸਾਹਿਬ ਨੇ ਦਸਾਂ ਸਾਲਾਂ ਦੇ ਵਿੱਚ ਜਿਹੜੀਆਂ ਪ੍ਰਾਪਤੀਆਂ ਗਿਣਾਈਆਂ, ਦੋ ਕਰੋੜ ਹਰ ਸਾਲ ਦੀ ਨੌਕਰੀ, ਕੀ ਸਾਰਾ ਕੁਝ ਤੁਸੀਂ ਕਰਤਾ? ਸੋ Yogi Adityanath ਸਾਹਿਬ ਆਏ ਨੇ, ਚੋਣਾਂ ਦਾ ਸਮਾਂ, ਜਿੱਥੇ ਜਿੱਥੇ ਪ੍ਰਵਾਸੀ ਮਜ਼ਦੂਰਾਂ ਦੀ ਭਰਮਾਰ ਹੈ, ਰਾਜਸੀ ਪਾਰਟੀਆਂ ਵਾਲੇ ਉਸ ਕਿਸਮ ਦੇ ਆਗੂ ਨੂੰ ਉੱਥੇ ਲੈ ਕੇ ਵੋਟਰਾਂ ਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਸੋ ਚੰਡੀਗੜ੍ਹ ਦੇ ਵਿੱਚ ਚਿੱਠੀ ਪਾ ਕੇ ਪੰਜਾਬ ਦੇ ਭਾਜਪਾ ਦੇ ਇੰਚਾਰਜ ਪ੍ਰਧਾਨ ਸੁਨੀਲ ਜਾਖੜ ਨੇ Yogi Adityanath ਸਾਹਿਬ ਨੂੰ ਸੱਦਿਆ ਸੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਸੰਗਰੂਰ ਦੀ। ਸੰਗਰੂਰ ਦੇ ਵਿੱਚ ਸ਼੍ਰੋਮਣੀ Akali Dal ਨੂੰ ਇੱਕ ਵੱਡਾ ਝਟਕਾ ਵੱਜਾ, ਉਹਨਾਂ ਦੇ ਇੱਕ ਸੀਨੀਅਰ ਲੀਡਰ ਸੀ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ।
ਚਲੋ, ਜਿਹੜੇ ਇਹ ਆਗੂ ਹੈ Akali Dal ਦੇ, ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਆਪਾਂ ਇਸ ਗੱਲ ਸਭ ਨੂੰ ਦੇਖੀਏ ਕਿ ਜਿਵੇਂ ਜਿਵੇਂ ਚੋਣ ਨੇੜੇ ਆਏਗੀ, ਲੀਡਰਾਂ ਦਾ ਇੱਕ ਪਾਰਟੀ ਚੋਂ ਦੂਜੇ ਪਾਰਟੀ 'ਚ ਜਾਣ ਦਾ ਇਹ ਸੁਭਾਵਿਕ ਤੌਰ ਦੇ ਉੱਤੇ ਚਰਚਾ ਬਣੀ ਹੋਈ ਹੈ। ਸੋ ਜੇ ਸੰਗਰੂਰ ਦੇ ਵਿੱਚ ਵੀ Akali Dal ਦਾ ਆਗੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਿਆ ਤਾਂ ਪਤਾ ਨਹੀਂ ਕਿਉਂ ਲੋਕ ਕਿਹੜੇ ਕਿਹੜੇ ਕਿਹੜੀ ਗੱਲ ਦੇਖ ਕੇ ਇਹ ਤਬਦੀਲੀਆਂ ਕਰਦੇ ਨੇ। ਇਹ ਤਾਂ ਹੁਣ ਚਾਰ ਜੂਨ ਦੱਸੇਗਾ। ਜਿਹੜੇ ਬਹੁਤ ਤੇਜ਼ੀ ਨਾਲ ਗਏ ਐ, ਜੇ ਤਾਂ ਚਾਰ ਜੂਨ ਦਾ ਨਤੀਜਾ ਆ ਗਿਆ ਹੱਕ 'ਚ, ਫਿਰ ਤਾਂ ਭੰਗੜੇ ਪਾਉਣਗੇ। ਜੇ ਨਤੀਜਾ ਕੋਈ ਹੋਰ ਆ ਗਿਆ, ਫਿਰ ਸਿਰ ਵਡਾਏ ਔਲੇ ਪੜੇ। ਇਹ ਤਾਂ ਕੁਝ ਨਹੀਂ, ਹਰ ਬੰਦੇ ਦਾ ਆਪਣਾ ਅਧਿਕਾਰ ਹੈ, ਉਹਨੇ ਕਿਹੜੀ ਪਾਰਟੀ 'ਚ ਜਾਣਾ ਹੈ। ਪਰ ਇਸ ਵੇਲੇ ਸ਼੍ਰੋਮਣੀ Akali Dal ਨੂੰ ਸਾਰੀਆਂ ਪਾਰਟੀਆਂ ਵਾਲੇ ਸੰਨ੍ਹ ਮਾਰ ਰਹੇ ਨੇ।
ਜੀ। ਸੋ ਜਿੱਥੇ ਇੰਡੀਆ ਗੱਠਜੋੜ ਦਾ ਹਿੱਸਾ ਬਣਿਆ ਸੀਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੀ ਚੋਣ ਲੜੇ, ਉੱਥੇ ਪੰਜਾਬ ਦੇ ਵਿੱਚ ਵੀ ਹਲਚਲ ਸ਼ੁਰੂ ਹੋਈ ਸੀ ਵੀ ਇਕੱਠੇ ਚੋਣ ਲੜ ਸਕਦੇ ਨੇ, ਪਰ ਉਹਨਾਂ ਵੱਲੋਂ ਚੋਣ ਨਹੀਂ ਲੜੀ ਗਈ। ਹੁਣ ਕਾਂਗਰਸ ਦੇ ਲੀਡਰ ਨੇ ਪਵਨ ਖੇੜਾ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਨੁਕਸਾਨ ਦੇ ਡਰ ਤੋਂ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕੀਤਾ ਜੀ।
ਦੇਖੋ, ਪਵਨ ਖੇੜਾ ਇਹਨਾਂ ਦੇ ਸਪੋਕਸਪਰਸਨ ਨੇ, ਉਹ ਪੰਜਾਬ ਆਏ ਸੀ, ਕੇ ਸੀ ਵੇਣੂਗੋਪਾਲ ਵੀ ਆਏ ਸੀ ਇੱਥੇ।
ਉਹਨਾਂ ਦਾ ਕਹਿਣਾ ਕਿ ਅਸੀਂ ਜਾਣ ਕੇ ਨਹੀਂ ਕੀਤਾ, ਇਹ ਨਜ਼ਰ ਵੀ ਆ ਰਿਹਾ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਮੁੱਖ ਵਿਰੋਧੀ ਧਿਰ ਹਾਂ। ਸਾਨੂੰ ਇਹ ਵੀ ਪਤਾ ਕਿ ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਵਿਜੀਲੈਂਸ ਦੇ ਜ਼ਰੀਏ ਉਹਨਾਂ ਨੂੰ ਵਿਜੀਲੈਂਸ ਦੇ ਰਾਹੀਂ ਕੇਸਾਂ ਦੇ ਵਿੱਚ ਵੀ ਪਾਇਆ, ਜਿਹੜੇ ਕਿ ਆਪਦੀ ਆਪਦੀ ਭੁਗਤ ਰਹੇ ਨੇ, ਅਦਾਲਤੀ ਚੱਕਰ ਘੇਰ ਦੇ ਵਿੱਚ ਘੁੰਮਣ ਘੇਰੀਆਂ 'ਚ ਫਸੇ ਹੋਏ ਨੇ। ਪਵਨ ਖੇੜਾ ਸਾਹਿਬ ਕਹਿੰਦੇ ਅਸੀਂ ਮੁੱਦੇ ਉਠਾਉਂਦੇ ਆ ਇਹਨਾਂ ਦੇ, ਇਹਨਾਂ ਦੀਆਂ ਨਾਕਾਮੀਆਂ ਚੱਕਦੇ ਆ, ਤੇ ਜੇ ਅਸੀਂ ਵੀ ਇਹਨਾਂ ਦੇ ਨਾਲ ਰਲ ਜਾਂਦੇ ਤਾਂ ਸਾਨੂੰ ਨੁਕਸਾਨ ਹੋਣਾ ਸੀ। ਇਹ ਗੱਲ ਪੱਕੀ ਹੈ, ਜੇ ਇਕੱਠੇ ਹੋ ਕੇ ਇੱਥੇ ਚੋਣ ਲੜਦੇ, ਚੋਣ ਤਾਂ ਪੱਛਮੀ ਬੰਗਾਲ ਦੇ ਵਿੱਚ ਵੀ ਇਕੱਠਿਆਂ ਨੇ ਲੜੀ ਨਹੀਂ, ਲੇਕਿਨ ਜਿੰਨੀ ਦੁਹਾਈ ਹੁਣ ਮਮਤਾ ਬੈਨਰਜੀ ਪਾ ਰਹੀ ਹੈ, ਪਹਿਲਾਂ ਚੁੱਪ ਸੀ, ਇਹਦਾ ਮਤਲਬ ਕੋਈ ਨਾ ਕੋਈ ਕੰਧ ਤੇ ਲਿਖਿਆ ਪੜ੍ਹਿਆ ਜਾਣ ਲੱਗ ਪਿਆ ਕਿ ਨਤੀਜਾ ਇਹ ਆ ਸਕਦਾ ਹੈ। ਮੰਨ ਕੇ ਚੱਲੋ ਜੋ ਪਵਨ ਖੇੜਾ ਜਿਵੇਂ ਕਹਿੰਦੇ ਆ, ਜੇ ਇਹ ਇਕੱਠੇ ਹੋ ਕੇ ਲੜਦੇ, ਹੋ ਸਕਦਾ ਉਹਦਾ ਫਾਇਦਾ ਭਾਰਤੀ ਜਨਤਾ ਪਾਰਟੀ ਤੇ Akali Dal ਉਠਾ ਜਾਂਦਾ।
ਜੀ। ਸੋ ਦੂਜੇ ਪਾਸੇ ਯੂਨੀਵਰਸਿਟੀ ਦੇ ਜੋ ਸਟੂਡੈਂਟ ਨੇ, ਉਹਨਾਂ ਦੀ ਆਪਣੀਆਂ ਆਰਗੇਨਾਈਜ਼ਰਾਂ ਹੁੰਦੀਆਂ ਨੇ ਯੂਨੀਵਰਸਿਟੀ ਕਾਲਜਾਂ ਦੇ ਵਿੱਚ, ਤੇ ਚੋਣਾਂ ਦੇ ਵਿੱਚ ਵੀ ਉਹਨਾਂ ਦੀ ਬੜੀ ਅਹਿਮ ਭੂਮਿਕਾ ਹੁੰਦੀ ਆ, ਪਰ ਜਿੱਥੇ ਕਿਤੇ ਨਾ ਕਿਤੇ ਚੋਣਾਂ ਲੈ ਕੇ ਮੁੱਦਾ ਭਖਿਆ ਤੇ ਉਹਨਾਂ ਦੀ ਦੂਰੀ ਕਿਤੇ ਨਾ ਕਿਤੇ ਲੋਕਤੰਤਰ ਲਈ ਚਿੰਤਾ ਪੈਦਾ ਕਰ ਰਹੀ ਹੈ ਜੀ।
ਕੋਈ ਸਮਾਂ ਹੁੰਦਾ ਸੀ ਜਦੋਂ ਵਿੱਦਿਅਕ ਅਦਾਰਿਆਂ ਦੇ ਵਿੱਚ ਵਿਦਿਆਰਥੀ ਜਥੇਬੰਦੀ ਦੀਆਂ ਵੋਟਾਂ ਹੁੰਦੀਆਂ ਸਨ। ਇਹ ਗੱਲ ਨੂੰ ਮੰਨ ਕੇ ਚੱਲੋ, ਇਹ ਵੀ ਚੱਲੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿੱਥੋਂ ਤੱਕ ਮੈਂ ਭੁੱਲਦਾ ਨਾ ਹੋਵਾਂ ਤਰਾਸੀ ਚੁਰਾਸੀ ਦੇ ਵਿੱਚ ਚੋਣਾਂ ਹੋਈਆਂ ਸੀ, ਉਸ ਤੋਂ ਬਾਅਦ ਹੁਣ ਤੱਕ ਚਾਲੀ ਸਾਲ ਹੋ ਗਏ ਚੋਣਾਂ ਨਹੀਂ ਹੋਈਆਂ। ਕਾਲਜਾਂ 'ਚ ਵੀ ਚੋਣਾਂ ਹੁੰਦੀਆਂ ਸੀ, ਜਦੋਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰ ਸਾਲ ਆਉਂਦੀਆਂ। ਹਾਲਾਂਕਿ ਸਾਰੀਆਂ ਹੀ ਪਾਰਟੀਆਂ ਦੀਆਂ ਸਿਆਸੀ ਵਿੰਗ ਹੈ, ਭਾਜਪਾ ਦਾ ਆਪਣਾ, Akali Dal ਦਾ ਐਸ ਓ ਆਈ ਦੇ ਰੂਪ ਦੇ ਵਿੱਚ ਹੈ, ਕਾਂਗਰਸ ਦਾ ਐਨ ਐਸ ਯੂ ਆਈ ਹੈ, ਮੇਰੇ ਖਿਆਲ ਭਾਜਪਾ ਦਾ ਏ ਬੀ ਵੀ ਹੈ। ਸੋ ਮੰਨ ਕੇ ਚੱਲੋ ਜਦੋਂ ਇਹ ਉਤਸ਼ਾਹ ਘਟ ਗਿਆ, ਕੁਝ ਯੂਨੀਵਰਸਿਟੀਆਂ ਉਹ ਨੇ ਜਿਹੜੀਆਂ ਤਕਨੀਕੀ ਆਧਾਰ ਤੇ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿਦਿਆਰਥੀਆਂ ਦੇ ਮੁਕਾਬਲੇ ਦੂਜੇ ਰਾਜਾਂ ਦੇ ਵਿਦਿਆਰਥੀ ਜ਼ਿਆਦਾ ਨੇ। ਉਹਨਾਂ ਨੇ ਪੰਜਾਬ ਦੀ ਰਾਜਨੀਤੀ ਤੋਂ ਲੈਣਾ ਕੀ ਹੈ? ਤੇ ਜਿਹੜੇ ਇਹ ਆਗੂ ਹੈ, ਇਹ ਲਗਾਤਾਰਤਾ ਦੇ ਵਿੱਚ ਵਿਦਿਆਰਥੀ ਪੈਦਾ ਨਹੀਂ ਹੋ ਰਹੇ। ਤੁਸੀਂ ਦੇਖੋ, ਬਹੁਤ ਸਾਰੇ ਆਗੂ ਜਿਹੜੇ ਸਫਲ ਹੋਏ ਰਾਜਨੀਤੀ 'ਚ, ਉਹ ਵਿਦਿਆਰਥੀ ਵਰਗ 'ਚੋਂ ਆਏ, ਭਾਵੇਂ All India Sikh Student Federation ਕਿਉਂ ਨਾ ਹੋਵੇ। ਹੁਣ ਇਸ ਤਰ੍ਹਾਂ ਦਾ ਉੱਥੇ ਨਾ ਹੋਣਾ, ਹਾਲਾਂਕਿ ਵਿਦਿਆਰਥੀ ਜੇ ਉਹਨਾਂ 'ਚੋਂ ਪੈਦਾ ਹੁੰਦੇ ਨੇ ਤਾਂ ਮੈਂ ਸਮਝਦਾ ਕਿ ਜ਼ਿਆਦਾ ਵਧੀਆ ਹੋਣਾ ਸੀ, ਪਰ ਇਹ ਹੈ ਨਹੀਂ, ਜਿਹਦੇ ਕਰਕੇ ਆਪਾਂ ਸਮਝਦੇ ਹਾਂ ਹੋਣੇ ਚਾਹੀਦੇ ਸੀ, ਪਰ ਹੋ ਨਹੀਂ ਰਿਹਾ। ਜਾਂ ਤਾਂ ਰਾਜਨੀਤਿਕ ਲੋਕ ਹੀ ਇੱਧਰਲੇ ਪਾਸੇ ਰੁਚੀ ਨਹੀਂ ਵਧਾਉਂਦੇ। ਹੈ ਇਹ ਕੁੱਲ ਮਿਲਾ ਕੇ ਮਾੜਾ ਕਦਮ ਹੈ।
ਜੀ। ਸੋ ਦੂਜੇ ਪਾਸੇ ਕਪਿਲ ਸਿੱਬਲ ਵੱਲੋਂ ਅਮਿਤ ਸ਼ਾਹ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਜੀ।
ਬਿਲਕੁਲ, ਉਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਇਸ ਵੇਲੇ ਭਾਵੇਂ ਪ੍ਰਧਾਨ ਮੰਤਰੀ ਹੋਣ ਜਾਂ ਅਮਿਤ ਸ਼ਾਹ ਸਾਹਿਬ ਹੋਣ, ਇਹਨਾਂ ਦੀ ਭਾਸ਼ਾ ਬਦਲ ਗਈ ਹੈ। ਇਹ ਆਪਣੇ ਤਰੀਕੇ ਨਾਲ ਹੀ ਹੋਰ ਪਾਸੇ ਵੱਲ ਤੁਰੇ ਫਿਰਦੇ ਹੈ। ਇਹ ਇਸ ਵੇਲੇ ਦੇਸ਼ ਦੇ ਮੁੱਦਿਆਂ ਨੂੰ ਛੱਡ ਕੇ, ਅੱਜ ਜਿਵੇਂ ਜੋਗੀ ਸਾਹਿਬ ਨੇ ਕਹਿਤਾ, ਹਿੰਦੂ ਮੁਸਲਮ ਹਿੰਦੂ ਮੁਸਲਮ ਹਿੰਦੂ ਮੁਸਲਮ ਕਰਦੇ ਫਿਰਦੇ ਐ, ਜਦ ਕਿ ਚੌਦਾਂ ਚ ਉੱਨੀ ਚ ਜਦੋਂ ਇਹ ਆਏ ਸੀ ਉਦੋਂ ਗੱਲ ਹੋਰ ਸੀ। ਹੁਣ ਪੰਜਵਾਂ ਚਰਨ ਨਿਬੜ ਗਿਆ, ਲਗਭਗ ਇਸ ਵੇਲੇ ਚਾਰ ਸੌ ਅਠਾਈ ਤੇ ਚੋਣਾਂ ਹੋ ਚੁੱਕੀਆਂ ਨੇ, ਪੰਜ ਸੌ ਤਰਤਾਲੀ ਸਾਰੀਆਂ ਨੇ, ਦੋ ਤਿੰਨ ਤੇ ਉਮੀਦਵਾਰਾਂ ਦੀ ਮੌਤ ਹੋ ਗਈ, ਚਾਲੀ ਆ ਬਾਕੀ, ਤੇ ਲਗਭਗ ਹੁਣ ਇੱਕ ਸੌ ਬਾਰਾਂ ਦੇ ਕਰੀਬ ਰਹਿ ਗਈਆਂ ਨੇ, ਜਿੱਥੇ ਦੋ ਚਰਨਾਂ ਦੇ ਵਿੱਚ ਵੋਟਾਂ ਅਗਲੇ ਸਮੇਂ 'ਚ ਪੈਣੀਆਂ। ਪੱਚੀ ਨੂੰ ਆ ਹਰਿਆਣਾ, ਦਿੱਲੀ ਤੇ ਵਾਰਾਣਸੀ ਦੇ ਨਾਲ ਹਿਮਾਚਲ, ਪੰਜਾਬ ਇੱਕ ਜੂਨ ਨੂੰ ਵੋਟਾਂ ਪੈਣਗੀਆਂ।
ਜੀ। ਸੋ ਦੂਜੇ ਪਾਸੇ ਇੰਡੀਆ ਗੱਠਜੋੜ ਦਾ ਜੋ ਮੈਨੀਫੈਸਟੋ ਆ, ਉਹ ਕਿਤੇ ਨਾ ਕਿਤੇ ਲੁਭਾਉਂਦਾ ਜਾ ਰਿਹਾ ਜੀ।
ਜਿਹੜਾ ਇੰਡੀਆ ਗੱਠਜੋੜ ਨੇ ਇਸ ਵਾਰ ਨਿਆਂ ਪੱਤਰ ਦਿੱਤਾ, ਜਿਹਦੇ ਵਿੱਚ ਗਰੰਟੀਆਂ ਵੀ ਨੇ, ਉਹ ਇਸ ਵੇਲੇ ਜਿੰਨੀਆਂ ਦੂਜੀਆਂ ਰਾਜਸੀ ਪਾਰਟੀਆਂ ਨੇ, ਭਾਵੇਂ ਇੰਡੀਆ ਦਾ ਭਾਈਵਾਲ ਨੇ, ਦਬਵੀਂ ਆਵਾਜ਼ ਦੇ ਵਿੱਚ ਤਾਂ ਭਾਜਪਾ ਵਾਲੇ ਵੀ ਗੱਲ ਕਰਦੇ ਆ, ਪਰ ਉਸ ਚੋਣ ਮਨੋਰਥ ਪੱਤਰ ਨੇ ਦੂਜਿਆਂ ਨੂੰ ਵੀ ਲੁਭਾਇਆ, ਉਹਨਾਂ ਨੂੰ ਵੀ ਪ੍ਰੇਰਿਤ ਕੀਤਾ। ਆਪਾਂ ਕਹਿ ਸਕਦੇ ਹਾਂ ਕਿ ਇਹ ਮਾਮਲਾ ਦੂਜਿਆਂ ਨੂੰ ਪ੍ਰੇਰਿਤ ਕਰਨਾ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ ਤੇ ਭਾਜਪਾ ਨੇ ਉਹਦਾ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਕਾਂਗਰਸ ਇਸ ਵੇਲੇ ਸੱਤਾ ਚੋਂ ਬਾਹਰ ਹੈ, ਉਹ ਵਾਅਦਾ ਕਰ ਸਕਦੀ ਹੈ, ਪਰ ਜਿਹੜਾ ਭਾਜਪਾ ਦਾ ਚੋਣ ਮਨੋਰਥ ਪੱਤਰ ਹੈ, ਸੰਕਲਪ ਪੱਤਰ, ਉਹ ਤਾਂ ਪ੍ਰਾਪਤੀ ਦੱਸਣੀ ਚਾਹੀਦੀ ਸੀ ਕਿ ਦਸਾਂ ਸਾਲਾਂ ਦੇ ਵਿੱਚ ਸਾਡੀ ਇਹ ਪ੍ਰਾਪਤੀ ਹੈ। ਉਹ ਪ੍ਰਾਪਤੀਆਂ ਨਾ ਦੱਸਣ ਦੇ ਵਿੱਚ ਕਾਮਯਾਬ ਨਹੀਂ ਹੋਏ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।